ਆਹ ਦੇਖ ਬਈ, ਆਹ ਹੈ ਮਸ਼ੀਨ।
ਮਸ਼ੀਨ ਤਾਂ ਠੀਕ ਪਈ ਆ ਯਾਰ।
ਕਿਉਂ, ਮਾਰਦੀ ਹੈ ਨਾ ਚਮਕਾਂ? ਓਏ ਪੁੱਤਾਂ ਦਾ ਤਾਂ ਕਰਮਾਂ ਵਾਲਾ ਹੀ ਆ ਬਾਹਲਾ ਲੋਹਾ। ਐਤਕੀਂ ਸੀਜ਼ਨ ਲਾਇਆ ਬਈ, ਇੱਕ ਨਟ ਵੀ ਨਹੀਂ ਤੋੜਿਆ।
ਓ ਜੇ ਕਰਮ ਵਾਲਾ ਤਾਂ ਫਿਰ ਵੇਚ ਦੇ ਕਾਹਤੋਂ ਯਾਰ ਇਹਨੂੰ?
ਵੇਚਣ ਦਾ ਕਾਰਨ ਬਈ ਇਹ ਆ, ਸਾਡੇ ਘਰੇ ਨਾ ਵੇਖ ਲਾ ਪੁੱਤਾਂ ਦਾ ਲੋਹਾ ਹੀ ਲੋਹਾ ਖੜਾ, ਖਿਲਾਰਨ ਨੂੰ ਥਾਂ ਹੈ ਨਹੀਂ। ਇੱਕ ਮੈਂ ਲੈ ਕੇ ਆਉਣੀ ਆ ਤੂੜੀ ਵਾਲੀ ਮਸ਼ੀਨ। ਉਹ ਯਾਰ ਇਹ ਮਸ਼ੀਨ ਵਾਸਤੇ ਨਾ ਬੰਦੇ ਬਾਹਲੇ ਇਕੱਠੇ ਕਰਨੇ ਪੈਂਦੇ ਆ। ਅਸੀਂ ਇਕੱਲੇ ਕਹਿ ਰਹੇ ਬੰਦੇ ਵੀ ਸਾਡਾ ਨਹੀਂ ਆਉਂਦਾ ਲੋਟ। ਉਹ ਮੁੱਕਦੀ ਗੱਲ ਇਹ ਆ ਯਾਰ ਬਈ, ਇਹ ਧੰਦਾ ਨਾ ਜਿਹੜਾ ਲਾਹੇਵੰਦ ਆ, ਘਾਟਾ ਨਹੀਂ ਪਾਉਂਦਾ ਗਾ ਤੈਨੂੰ।
ਉਹ ਬਸ ਠੀਕ ਆ, ਮੈਂ ਮਾੜੀ ਘਰੇ ਰਾਇ ਕਰਦਾ ਯਾਰ, ਮੁੜ ਕੇ ਸੌਦਾ ਕਰਕੇ ਮਸ਼ੀਨ ਅਸੀਂ ਲਈ ਜਾਵਾਂਗੇ।
ਕਰ ਲੈ, ਕਰ ਲੈ, ਤੈਥੋਂ ਬਿਨਾਂ ਨਹੀਂ ਆਪਾਂ ਕਿਸੇ ਹੋਰ ਨਾਲ ਸੌਦਾ ਕਰਦੇ।
ਉਹ ਕਾਹਦਾ ਸੌਦਾ ਕਰੀ ਜਾਂਦੇ ਆ?
ਉਹ ਯਾਰ ਆਹ ਗੱਠਾਂ ਵਾਲੀ ਮਸ਼ੀਨ ਵੇਚਦੇ ਆ ਆਪਾਂ, ਤੇ ਮੇਰੀ ਨਿਗਾਹ 'ਚ ਨਾ ਇੱਕ ਤੂੜੀ ਵਾਲੀ ਮਸ਼ੀਨ ਆ, ਬਾਹਲੀ ਸਿਰਾ, ਆਪਾਂ ਸੀਜ਼ਨ ਲਾਵਾਂਗੇ ਉਹ ਲਿਆ ਕੇ।
ਉਹ ਤੂੜੀ ਵਾਲੀ ਮਸ਼ੀਨ ਕੀ ਸਿਰ 'ਚ ਮਾਰਨੀ ਆ? ਪਹਿਲਾਂ ਚੰਗੀ ਭਲੀ ਆਪਣੇ ਕੋਲ ਕਣਕ ਵੱਢਣ ਵਾਲੀ ਮਸ਼ੀਨ ਸੀ, ਵਧੀਆ ਆਪਣਾ ਕੰਮ ਚੱਲਦਾ ਸੀ। ਅਖੇ ਨਹੀਂ, ਆਪਾਂ ਗੱਠਾਂ ਵਾਲੀ ਮਸ਼ੀਨ ਲੈਣੀ ਆ, ਉਹ ਵੇਚ ਕੇ ਗੱਠਾਂ ਵਾਲੀ ਮਸ਼ੀਨ ਲਿਆਂਦੀ। ਹੁਣ ਇਹਦੇ 'ਚੋਂ ਐਤਕੀਂ ਪੈ ਗਿਆ ਆਪਾਂ ਨੂੰ ਘਾਟਾ, ਸਪੇਅਰ ਪਾਰਟ ਵਾਲੇ ਦੇ ਹਜੇ ਪੈਸੇ ਦੇਣ ਵਾਲੇ ਖੜੇ ਆ, ਲੇਬਰ ਵਾਲੇ ਘਰੇ ਗੇੜਾ ਮਾਰੀ ਜਾਂਦੇ ਆ ਯਾਰ।
ਉਹ ਯਾਰ ਤੈਨੂੰ ਨਹੀਂ ਅਕਲ ਆਉਣੀ ਗੀ, ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ ਨਾ, ਉਹ ਕਦੇ ਵੀ ਇੱਕ ਥਾਂ ਟਿਕ ਕੇ ਨਹੀਂ ਖੜਦਾ ਹੁੰਦਾ। ਉਹੀ ਗੱਲ ਮੇਰੀ ਆ, ਮੈਂ ਨਵਾਂ ਬਿਜ਼ਨਸ ਕਰਨਾ ਯਾਰ।
ਉਹ ਤੈਨੂੰ ਮੈਂ ਗੱਠਾਂ ਵਾਲੀ ਮਸ਼ੀਨ ਤਾਂ ਨਹੀਂ ਵੇਚਣ ਦਿੰਦਾ, ਪਰ ਤੇਰੇ ਵਾਸਤੇ ਇੱਕ ਨਵਾਂ ਬਿਜ਼ਨਸ ਹੈਗਾ, ਉਹ ਤੈਨੂੰ ਮੈਂ ਸਟਾਰਟ ਕਰਕੇ ਦਿੰਨਾ।
ਕਿਹੜਾ ਬਿਜ਼ਨਸ?
ਬੱਕਰੀਆਂ ਦਾ। ਸਾਰਾ ਦਿਨ ਚਾਰਦਾ ਫਿਰੀਂ, ਹੁਰਲ ਹੁਰਲ ਕਰਾਉਂਦਾ, ਹੋਰ ਤਾਂ ਤੂੰ ਕਿਸੇ ਕਿੱਤੇ ਵਾਲਾ ਹੈ ਨਹੀਂ।